ਸਾਡਾ ਪੰਜਾਬ ਤਾਂ ਬਹੁਤ ਡੋਲਿਆ ਹੋਇਆ, ਬਹੁਤ ਕੁਝ ਕਰਨ ਵਾਲਾ ਹੈ। ਨਸ਼ਿਆਂ ਦੀ ਗੱਲ ਨਹੀਂ, ਨਸ਼ੇ ਬਹੁਤ ਮਾਰੂ ਸਾਬਤ ਹੋ ਰਹੇ ਨੇ, ਲੇਕਿਨ ਹੋਰ ਬਹੁਤ ਊਣਤਾਈਆਂ ਨੇ। ਜੇ ਕਿਸੇ ਕੌਮ ਨੂੰ ਮਾਰਨਾ ਹੈ, ਉਹਦੀ ਮਾਤਰ ਭਾਸ਼ਾ ਮਾਰ ਦਿਓ। ਹਾਂ, ਸਾਡੀ ਕੌਮ ਤਾਂ ਖਤਮ ਹੋ ਜੂਗੀ, ਪੰਜਾਬੀਅਤ। ਉੱਥੇ ਸਾਡੀ ਮਾਂ ਬੋਲੀ ਦਾ ਵੀ ਗਲ ਘੁੱਟਿਆ ਜਾ ਰਿਹਾ। ਜੇ ਕੋਈ ਬੱਚਾ ਹਾਂ, ਉਹਨਾਂ ਦੇ ਵਿੱਚ ਫਾਈਨ ਹੁੰਦੇ ਨੇ ਜੇ ਕੋਈ ਪੰਜਾਬੀ ਬੋਲਦਾ ਬੱਚਾ।
Private school.
ਕਿਉਂ ਬਈ, ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ? ਸੰਸਕਾਰਾਂ ਤੋਂ ਵਾਂਝੇ ਰਹਿ ਕੇ ਜਿਹੜੀ ਵਿੱਦਿਆ ਲੈਣੀ ਹੈ, ਕੁਛ ਨਹੀਂ, ਕੋਈ ਕੀਮਤ ਨਹੀਂ ਉਹਦੀ। ਉਹਨੇ ਪੜ੍ਹ ਲਿਖ ਕੇ ਕਿਸੇ ਨੂੰ ਨਹੀਂ ਪੁੱਛਣਾ, ਮਾਪਿਆਂ ਵੱਲ ਮੁੜ ਕੇ ਦੇਖਣਾ ਵੀ ਨਹੀਂ, ਜਿਹੜੇ ਇਹੋ ਜਿਹੇ ਸਕੂਲਾਂ 'ਚ ਪੜ੍ਹਦੇ ਨੇ। ਮਾਨ ਸਾਹਿਬ ਸਾਡੇ ਕਲਾਕਾਰ ਭਰਾ CM ਬਣੇ ਨੇ, ਇਹ ਗੱਲ ਕਰਾਂਗੇ ਵੀ ਸਕੂਲਾਂ 'ਚੋਂ ਘੱਟੋ ਘੱਟ ਇਹ ਚੀਜ਼ ਦੂਰ ਕਰੋ। ਸੁਪਨਾ ਜਦੋਂ ਬੰਦਾ ਆਉਂਦਾ ਨਾ ਫਿਲਮ ਲਾਈਨ 'ਚ ਐਂਟਰੀ ਮਾਰਦਾ, ਤਾਂ ਐਂਟਰੀ ਇਹ ਹੁੰਦੀ ਹੈ ਕਿ ਮੈਂ ਹੀਰੋ ਬਣਨ ਚੱਲਿਆ ਬੰਬੇ ਨੂੰ। ਜਦੋਂ ਫਰੰਟੀਅਰ ਮੇਲ 'ਚ ਟਿਕਟ ਲੈ ਕੇ ਲੁਧਿਆਣਾ ਚੜ੍ਹਿਆ ਸੀ ਪਹਿਲੀ ਵਾਰੀ, ਉਦੋਂ ਹੀ ਸੁਪਨਾ ਲੈ ਕੇ ਚੜ੍ਹਿਆ ਸੀ ਕਿ ਮੈਂ ਹੀਰੋ ਬਣਨਾ ਹੈ। ਮੈਂ ਬਹੁਤ ਚਲਾਇਆ ਹੋਇਆ ਬਹੁਤ, ਲੇਕਿਨ ਥੋੜ੍ਹੀ ਜਿਹੀ ਦਿੱਕਤ ਮੈਨੂੰ ਇਹ ਹੁਣ ਆਉਣ ਲੱਗ ਗਈ ਸੀ। ਮੈਂ ਥੋੜ੍ਹਾ ਐਂਗਜ਼ਾਇਟੀ ਦੀ ਸ਼ਿਕਾਇਤ ਹੋ ਗਈ ਸੀ, ਉਹ ਫਿਰ ਥੋੜ੍ਹਾ ਜਿਹਾ ਡਰ ਲੱਗਣ ਲੱਗ ਜਾਂਦਾ। ਖੁਦ ਲਿਖਣ 'ਚ ਕੀ ਹੁੰਦਾ ਕਿ ਤੁਸੀਂ 15-20 ਕਰੈਕਟਰ ਨੇ, ਲੇਡੀਜ਼ ਦੇ ਦੁੱਖੜੇ ਨੇ, ਉਹ ਵੀ ਮੇਰੀ ਕਲਮ ਲਿਖਦੀ ਹੈ, ਆਪਦੇ ਦੁੱਖੜੇ ਨੇ ਉਹ ਵੀ ਲਿਖਦੀ ਹੈ। ਉਹ ਲਿਖਦੇ ਲਿਖਦੇ ਬੰਦਾ ਇਹ ਬਿਮਾਰੀ, ਇਹਨਾਂ ਇਹੋ ਜਿਹੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਉਹ ਤੋਂ ਬਾਹਰ ਆਉਣਾ ਕਿਵੇਂ ਹੈ, ਉਹ ਸਾਈਕੈਟ੍ਰਿਕ ਨੇ ਉਹ ਸਮਝਾ ਦਿੰਦੇ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਜਿਉਂ ਪਾਠ ਪੂਜਾ ਕਰੋ, ਧਿਆਨ ਲਗਾਓ, ਇਹ ਤੋਂ ਥੋੜ੍ਹਾ ਜਿਹਾ ਸੈਲਫ ਕੰਟਰੋਲ ਹੁੰਦਾ, ਕਿਉਂਕਿ ਡਾਕਟਰ ਇਹਨੂੰ ਬਿਮਾਰੀ ਨਹੀਂ ਮੰਨਦੇ। ਸੋ ਮੈਂ ਉਹ ਤੋਂ ਬਾਹਰ ਹਾਂ।
Sardar Sohi ਜਦੋਂ ਅੱਜ ਆਪ ਇਕੱਲੇ ਬਹਿੰਦੇ ਤੇ ਕੀ ਸੋਚਦੇ, ਕਿਸ ਚੀਜ਼ ਦੀ ਘਾਟ ਮਹਿਸੂਸ ਹੁੰਦੀ ਹੈ?
ਜੇ ਆਹੀ ਕੁਛ 10 ਕੁ ਸਾਲ ਪਹਿਲਾਂ ਹੋ ਜਾਂਦਾ ਜਦੋਂ ਸ਼ੁਰੂ ਹੋਇਆ ਮੇਰਾ, ਫਿਰ ਮੈਨੂੰ ਪਤਾ ਫਿਰ ਪੋਜੀਸ਼ਨ ਹੋਰ ਹੋਣੀ ਸੀ।
ਗਿੱਲ ਸਾਹਿਬ ਤੇ sardar sohi ਕਿੰਨਾ ਕੁ ਰਿਲੇਟ ਕਰਦੇ ਆ ਰੀਅਲ ਲਾਈਫ ਦੇ ਵਿੱਚ ਤੁਸੀਂ ਇਸ ਕਰੈਕਟਰ ਨੂੰ ਆਪਣੇ ਨਾਲ?
ਬਿਲਕੁਲ ਵੀ ਨਹੀਂ ਕਰਦੇ।
ਹਾਂ,
ਮੇਰੀ ਲਾਈਫ ਦੇ ਨੇੜੇ ਤੇੜੇ ਕੁਛ ਨਹੀਂ ਹੈਗਾ ਫਿਲਮ 'ਚ ਜਿਹੜਾ ਮੈਂ ਆਪ ਕਦੇ ਕੀਤਾ ਹੋਵੇ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਗਿੱਲ ਸਾਹਿਬ ਸਕੂਟਰ ਵਾਲੇ ਬਹੁਤ ਸੋਹਣੇ ਤੇ ਵੱਖਰੇ ਟਾਈਟਲ ਤੇ ਫਿਲਮ ਲੈ ਕੇ ਆ ਰਹੇ ਆ sardar sohi। Sir ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਬੜੇ ਵੱਖਰੇ ਕਨਸੈਪਟ ਤੇ ਫਿਲਮ ਲੈ ਕੇ ਆ ਰਹੇ ਹੋ ਹਨਾ, ਯੁੱਧ ਨਸ਼ਿਆਂ ਵਿਰੁੱਧ, ਤੇ ਕੀ ਐਕਸਪੀਰੀਅੰਸ ਕੀਤਾ ਇਸ ਫਿਲਮ ਦੇ ਦੌਰਾਨ?
ਜੀ। ਐਕਸਪੀਰੀਅੰਸ ਤਾਂ ਬਹੁਤ ਥ੍ਰਿਲਿੰਗ ਰਿਹਾ ਮੇਰੇ ਵਾਸਤੇ, ਕਿਉਂਕਿ ਜ਼ਿੰਦਗੀ ਦੇ ਇਸ ਮੋੜ 'ਤੇ ਸੈਂਟਰਲ ਕਰੈਕਟਰ ਮਿਲਣਾ ਔਰ ਨਿਭਾਉਣਾ ਦੋਵੇਂ ਮੁਸ਼ਕਿਲ ਕੰਮ ਸੀ। ਔਰ ਜਿਹੜਾ ਕਰੈਕਟਰ ਮਿਲਣਾ ਹੈ ਉਹ ਮੇਰਾ ਰਾਈਟਰ, ਪ੍ਰੋਡਿਊਸਰ, ਡਾਇਰੈਕਟਰ ਰਾਜੀਵ ਦਾਸ ਜੀ ਨੇ ਦੂਰ ਕਰਤਾ। ਜਿਹੜਾ ਰੋਲ ਮਿਲਣ ਵਾਲੀ ਗੱਲ ਹੈ, ਨਿਭਾਉਣ ਵਾਲੀ ਮੇਰੇ ਤੇ ਸੀ। ਉਹ ਮੈਂ ਕੋਸ਼ਿਸ਼ ਕੀਤੀ ਹੈ ਕਿ ਅੰਦਰੋਂ, ਮਨੋਂ, ਦਿਲੋਂ ਇਹ ਰੋਲ ਜਿੰਨਾ ਵਧੀਆ ਲਿਖਿਆ ਗਿਆ ਉਨਾ ਵਧੀਆ ਹੀ ਮੈਂ ਨਿਭਾਵਾਂ, ਔਰ ਉਹ ਇਹ ਫੈਸਲਾ ਦਰਸ਼ਕ ਕਰਨਗੇ, ਪਰ ਮੈਂ ਕੋਸ਼ਿਸ਼ ਕੀਤੀ ਹੈ ਕਿ ਵਧੀਆ ਕਰੀਏ।
ਜੀ, ਬੜਾ ਵੱਖਰਾ ਕਨਸੈਪਟ ਹੈ ਨਾ ਨਸ਼ਿਆਂ ਦੇ ਵਿਰੁੱਧ ਹਨਾ, ਜੋ ਵੀ ਕਨਸੈਪਟ ਇਸ ਫਿਲਮ ਦੇ ਵਿੱਚ ਹੈ, ਕਿਉਂਕਿ ਅਕਸਰ Punjabi Cinema ਦੇ ਵਿੱਚ ਹਾਸੇ ਵਾਲੀ ਫਿਲਮਾਂ, ਲੜਾਈ, ਮਾਰ ਧਾੜ, ਮਗਰ ਇਹ ਬਹੁਤ ਸੋਹਣਾ ਤੇ ਬਹੁਤ ਵੱਖਰਾ ਉਪਰਾਲਾ ਕੀਤਾ ਗਿਆ। ਬਹੁਤ ਰੇਅਰ ਫਿਲਮਾਂ ਬਣਦੀਆਂ ਤੇ ਇਸ ਚੈਲੰਜ ਨੂੰ ਐਕਸੈਪਟ ਕਰਨਾ ਤੇ ਐਜ਼ ਅ ਲੀਡ ਹੀਰੋ ਆਪਣੇ ਆਪ ਨੂੰ ਸਕਰੀਨ ਤੇ ਦਿਖਾਣਾ।
ਜੀ, ਇਹ ਜੋ ਤੁਸੀਂ ਵੱਖਰਾ ਵੱਖਰਾ ਕਿਹਾ, ਇਹਦੇ 'ਚ ਫਿਲਮ 'ਚ ਬਹੁਤ ਕੁਝ ਵੱਖਰਾ ਵੱਖਰਾ ਹੈ। ਇਹ ਜਿਹੜਾ ਮੇਰਾ ਕਰੈਕਟਰ ਹੈ, ਇਹ ਵੀ ਬਹੁਤ ਵੱਖਰਾ ਵੱਖਰਾ ਹੈ। ਜਿਵੇਂ ਟਾਈਟਲ ਲੋਕਾਂ ਨੂੰ ਲੱਗਦਾ ਹੈ ਕਿ ਵੱਖਰਾ ਟਾਈਟਲ ਹੈ, ਉਸੇ ਤਰ੍ਹਾਂ ਜਿਹੜੀ ਫਿਲਮ ਦੀ ਕਹਾਣੀ ਹੈ ਉਹ ਸਮਝ ਆਉਣ 'ਚ ਲੋਕਾਂ ਨੂੰ ਟਾਈਮ ਲੱਗੂ ਵੀ ਇਹ ਹੋ ਕੀ ਰਿਹਾ। ਸਸਪੈਂਸ ਕ੍ਰੀਏਟ ਰਹੂ ਟਿਲ ਕਲਾਈਮੈਕਸ। ਕਲਾਈਮੈਕਸ ਤੇ ਜਾ ਕੇ ਗੱਲ ਖੁੱਲ੍ਹਣੀ ਹੈ ਕਿ ਇਹ ਬੰਦਾ ਯਾਰ ਇਹ ਕੀ ਬਲਾ ਹੈ ਜਿਹੜਾ ਸਕੂਟਰ ਤੇ ਬੈਠਾ ਤੁਰਿਆ ਫਿਰਦਾ ਨਾ, ਇਹ ਕੀ ਕੀ ਖੇਡਾਂ ਖੇਡ ਰਿਹਾ ਸਾਡੇ ਨਾਲ। ਦਰਸ਼ਕ ਵੀ ਥੋੜ੍ਹੇ ਜਿਹੇ ਇਹ ਐਕਸਾਈਟਡ ਰਹਿਣਗੇ, ਇਹ ਯਾਰ ਕਦੋਂ ਪਤਾ ਲੱਗੂ, ਕਦੋਂ ਪਤਾ ਲੱਗੂ। ਇਹ ਜਿਹੜੀ ਇਹ ਕਸ਼ਿਸ਼ ਬਣੀ ਰਹੇ ਜਿੰਨੀ ਦੇਰ ਤੱਕ, ਉਨੀ ਦੇਰ ਤੱਕ ਅੱਛਾ ਹੈ। ਕੋਸ਼ਿਸ਼ ਕੀਤੀ ਹੈ ਕਿ ਇਹ ਜਿਹੜੇ ਉਲਝਣਾਂ ਨੇ ਇਹ ਬਰਕਰਾਰ ਰਹਿਣ ਫਿਲਮ 'ਚ ਤੇ ਵੇਟ ਕਰਨ ਲੋਕ ਬਈ ਹੁਣ ਇਹ ਹੁਣ ਪਤਾ ਲੱਗੂ, ਨਹੀਂ ਉਹ ਕੁਛ ਹੋਰ ਹੋਰ ਕਰਨ ਲੱਗ ਗਿਆ, ਹੁਣ ਪਤਾ ਲੱਗੂ, ਨਹੀਂ ਨਹੀਂ ਨਹੀਂ, ਇਹ ਨਹੀਂ ਗੱਲ ਹੈ, ਇਹ ਕੁਛ ਹੈ, ਕੁਛ ਜਿਹੜਾ ਕੁਛ ਹੈ ਉਹਨੂੰ ਬਰਕਰਾਰ ਰੱਖਣਾ ਇਹ ਡਾਇਰੈਕਟਰ ਸਾਹਿਬ ਦਾ ਕੰਮ ਹੁੰਦਾ ਹੈ। ਸਭ ਤੋਂ ਪਹਿਲਾਂ ਰਾਈਟਰ ਦੀ ਕਲਮ ਦਾ ਕੰਮ ਹੁੰਦਾ ਹੈ। ਉਹ ਬਹੁਤ ਸੋਹਣੀ ਤਰ੍ਹਾਂ ਰਾਜੀਵ ਦਾਸ ਜੀ ਨੇ ਇਹ ਕੰਮ ਕੀਤਾ ਔਰ ਮੈਂ ਉੱਥੇ ਆਪਣੇ ਆਪ ਨੂੰ ਫਿੱਟ ਕਰਨ ਵਾਸਤੇ ਤਕੜੀ ਮਿਹਨਤ ਕੀਤੀ ਹੈ।
ਜੀ, ਜਦੋਂ ਇਸ ਤਰ੍ਹਾਂ ਦੇ ਨਵੇਂ-ਨਵੇਂ ਚੈਲੰਜ ਨੂੰ ਐਕਸੈਪਟ ਕਰਦੇ ਹੋ ਤੇ ਡਰ ਲੱਗਦਾ ਹੈ?
ਨਹੀਂ, ਡਰ ਤਾਂ ਨਿਕਲਿਆ ਹੋਇਆ ਹੁਣ। ਡਰ ਥੀਏਟਰ 'ਚ ਬੜੇ ਚੈਲੰਜਿੰਗ ਰੋਲ ਕੀਤੇ ਨੇ, ਫਿਲਮਾਂ 'ਚ ਵੀ ਕਾਫੀ ਕੁਝ ਚੈਲੰਜਿੰਗ ਕੀਤਾ ਹੋਇਆ। ਹਾਂ, ਉਹਨੂੰ ਸਮਝਣ ਦੀ ਲੋੜ ਹੁੰਦੀ ਹੈ। ਉਹ ਤੁਸੀਂ ਬੈਠੋ ਸਟੋਰੀ ਤੇ ਨਾਲ ਸੁਣ ਲਓ, ਡਿਸਕਸ ਕਰੋ, ਜਿਹੜੀ ਗੱਲ ਤੁਸੀਂ ਕਿਤੇ ਅਟਕਦੇ ਹੋ ਥੋੜ੍ਹਾ ਹਲਕਾ ਜਿਹਾ ਡਿਸਕਸ ਕਰ ਲਓ। ਫਿਰ ਇੰਨੇ ਵੱਡੇ ਐਕਸਪੀਰੀਅੰਸ ਦਾ, ਇੰਨੀ ਜ਼ਿੰਦਗੀ ਲਾ ਦੇ, 40-45 ਸਾਲ ਲੱਗ ਗਏ, ਤਾਂ ਉਹਦਾ ਫਿਰ ਕੀ ਫਾਇਦਾ ਹੋਇਆ ਜੇ ਹਾਲੇ ਵੀ ਡਰ ਲੱਗੀ ਜਾਵੇ। ਡਰ ਨਹੀਂ, ਕੌਨਫੀਡੈਂਟ ਚਾਹੀਦਾ ਕਿ ਮੈਂ ਕੌਨਫੀਡੈਂਟ ਹਾਂ। ਉਹ ਕੌਨਫੀਡੈਂਸ ਲੈਵਲ ਤਾਂ ਪਰਮਾਤਮਾ ਦੀ ਕਿਰਪਾ ਹੁਣ ਉਹ ਉੱਦਾਂ ਦੀ ਕੋਈ ਘਬਰਾਹਟ ਨਹੀਂ ਹੁੰਦੀ। ਫਿਰ ਵੀ ਉਹ ਹੁੰਦਾ ਇੱਕ ਸਟੇਜ ਤੇ ਵੀ ਹੁੰਦਾ ਸੀ।
ਜੀ।
ਪਹਿਲਾ ਸਟੈਪ ਸਟੇਜ ਤੇ ਰੱਖਣਾ, ਹਰ ਬੰਦੇ ਨੂੰ ਘਬਰਾਹਟ, ਵੱਡੇ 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 ਸਟਾਰਾਂ ਨੂੰ, ਵੱਡੇ ਵੱਡੇ ਥੀਏਟਰ ਦੇ ਜਿਹੜੇ ਕਿੰਗ ਕਹਾਉਂਦੇ, ਉਹ ਵੀ ਪਹਿਲਾ ਸਟੈਪ ਰੱਖਣਾ ਔਰ ਮੂੰਹ ਖੋਲ੍ਹਣਾ, ਪਹਿਲਾ ਲਫ਼ਜ਼ ਬੋਲਣਾ, ਉਸ ਤੋਂ ਬਾਅਦ ਬੰਦਾ ਉਸ ਸਥਿਤੀ 'ਚ ਵੜ ਜਾਂਦਾ ਹੈ। ਫਿਰ ਨਹੀਂ ਕੋਈ ਯਾਦ ਰਹਿੰਦਾ, ਫਿਰ ਸਾਹਮਣੇ ਖੜਾ ਕੋਈ ਐਕਟਰ ਯਾਦ ਹੁੰਦਾ ਜਾਂ ਆਪਣੇ ਡਾਇਲੋਗ, ਆਪਣਾ ਜਿਹੜਾ ਉਹਦਾ ਗੱਲ ਕਹਿਣੀ ਹੈ, ਜਿਹੜਾ ਮੁੱਦਾ ਹੈ, ਉਹਦੇ 'ਚ ਉਲਝਿਆ ਹੁੰਦਾ ਐਕਟਰ, ਫਿਰ ਕੁਛ ਨਹੀਂ ਯਾਦ ਹੁੰਦਾ, ਨਾ ਕੋਈ ਦੁੱਖ, ਨਾ ਸੁੱਖ, ਨਾ ਕੋਈ ਹਾਸੇ, ਨਾ ਖੇਡੇ, ਕੁਛ ਨਹੀਂ, ਸਿਰਫ ਸਕ੍ਰਿਪਟ ਯਾਦ ਹੁੰਦੀ ਹੈ। ਉਸ ਸਕ੍ਰਿਪਟ ਦਾ ਜਿਹੜਾ ਪਾਤਰ ਹੈ, ਉਹਦੇ ਨਾਲ ਖੇਡਣ 'ਚ ਉਲਝਿਆ ਹੁੰਦਾ ਬੰਦਾ, ਉਹ ਫਿਰ ਕੁਛ ਯਾਦ ਨਹੀਂ ਹੁੰਦਾ।
ਗਿੱਲ ਸਾਹਿਬ ਸਕੂਟਰ ਵਾਲੇ, ਜਦੋਂ ਇਸ ਮੂਵੀ ਦੀ ਸਕ੍ਰਿਪਟ ਤੁਹਾਨੂੰ ਮਿਲੀ, ਸਭ ਤੋਂ ਪਹਿਲਾਂ ਸਕ੍ਰਿਪਟ ਪੜ੍ਹ ਕੇ ਕਿਹੜੀ ਗੱਲ ਮਾਈਂਡ ਦੇ ਵਿੱਚ ਆਈ?
ਪਹਿਲੀ ਗੱਲ ਤਾਂ ਇਹ ਆਈ ਕਿ ਇਹ ਜਿਵੇਂ ਨਾਂ ਸੁਣ ਕੇ ਮੈਨੂੰ ਲੱਗਿਆ ਸੀ, ਡਰ ਜਿਹਾ ਲੱਗਿਆ ਸੀ ਕਿ ਯਾਰ ਇਹ ਕਿਹਾ ਜਾਣਾ ਕੀ ਹੋਊਗਾ, ਪਰ ਜਦੋਂ ਸਕ੍ਰਿਪਟ ਸੁਣੀ ਉਹ ਮੇਰਾ ਡਰ ਦੂਰ ਹੋ ਗਿਆ ਕਿ ਨਹੀਂ, ਗੱਲ ਸੋਹਣੀ ਹੋ ਰਹੀ ਹੈ, ਸੋਹਣੇ ਤਰੀਕੇ ਨਾਲ ਹੋ ਰਹੀ ਹੈ, ਇਸੇ ਤਰ੍ਹਾਂ ਹੀ ਹੋਣੀ ਚਾਹੀਦੀ ਹੈ। ਜੇ ਪਹਿਲਾਂ ਹੀ ਪਰਦਾ ਉੱਠ ਜਾਏ ਗੱਲ ਦਾ, ਫਿਰ ਉਹ ਮਜ਼ਾ ਨਹੀਂ ਰਹਿੰਦਾ। ਬਹੁਤ ਵਧੀਆ ਹੋਇਆ।
ਸਰ, ਤੁਹਾਡੇ ਲਈ ਮੈਂਟਲੀ ਪ੍ਰਿਪਰੇਸ਼ਨ ਜ਼ਿਆਦਾ ਜ਼ਰੂਰੀ ਹੁੰਦੀ ਹੈ ਕਿ ਫਿਜ਼ੀਕਲੀ ਸਟਰੈਂਥ ਕਿਸੇ ਵੀ ਕੰਮ ਨੂੰ ਕਰਨ ਦੇ ਵਿੱਚ? ਅਗਰ ਤੁਸੀਂ ਮੂਵੀ ਕਰ ਰਹੇ ਹੋ, ਕਰੈਕਟਰ ਪਲੇ ਕਰ ਰਹੇ ਹੋ, ਉਹਦੇ ਲਈ ਤੁਸੀਂ ਆਪਣੇ ਆਪ ਨੂੰ ਮੈਂਟਲੀ ਜ਼ਿਆਦਾ ਪ੍ਰਿਪੇਅਰ ਕਰਦੇ ਹੋ ਕਿ ਫਿਜ਼ੀਕਲੀ?
ਦੇਖੋ, ਜੇ ਤੁਹਾਡਾ ਦਿਮਾਗ ਹੀ ਕੰਮ ਨਹੀਂ ਕਰਦਾ, ਤੁਹਾਡਾ ਸਰੀਰ ਕਿੱਥੋਂ ਕਰੂ? ਲਾਜ਼ਮੀ ਤੌਰ 'ਤੇ ਪਹਿਲਾਂ ਮੈਂਟਲੀ ਤੁਹਾਡੇ ਮਨ ਅੰਦਰ ਸਕ੍ਰਿਪਟ ਵਸ ਗਈ, ਪਾਤਰ ਵਸ ਗਿਆ, ਤੁਹਾਡਾ ਸਰੀਰ ਤਾਂ ਫਿਰ ਖੇਡਦਾ। ਤੁਹਾਡਾ ਮਨ ਹੈ, ਤੁਹਾਡਾ ਦਿਮਾਗ ਹੈ, ਉਹ ਤੁਹਾਡੇ ਸਰੀਰ ਨੂੰ ਖੇਡਣ ਵਾਸਤੇ ਮਜਬੂਰ ਕਰ ਦਿੰਦਾ ਉਹ ਬਾਈ ਤੁਸੀਂ ਹੁਣ ਇੱਦਾਂ ਖੇਡਣਾ ਹੈ। ਜੇ ਮੈਂ ਸਕ੍ਰਿਪਟ ਪੜ੍ਹ ਲਈ, ਸਕ੍ਰਿਪਟ ਹੈ ਜਿਹੜੀ ਉਹ ਮੇਰੇ ਮਨ 'ਚ ਕੁਤਕੁਤਾਰੀਆਂ ਕਰਦੀ ਹੈ, ਤਾਂ ਲਾਜ਼ਮੀ ਮੈਂ ਹਾਸੇ ਕ੍ਰੀਏਟ ਕਰੂੰਗਾ। ਜੇ ਸਕ੍ਰਿਪਟ ਮੇਰੇ ਮਨ 'ਚ ਉਦਾਸੀਆਂ ਲੈ ਕੇ ਆਉਂਦੀ ਹੈ, ਤਾਂ ਲਾਜ਼ਮੀ ਮੈਂ ਆਪ ਵੀ ਰੋਊਂਗਾ, ਲੋਕਾਂ ਨੂੰ ਵੀ ਰੋਆਊਂਗਾ। ਜੇ ਕੁਛ ਨਫ਼ਰਤ ਵਾਲੀ ਗੱਲ ਹੈ, ਜੇ ਕੁਛ ਬਦਲਾ ਲੈਣ ਵਾਲੀ ਗੱਲ ਹੈ, ਜੇ ਕੁਛ ਦੇਸ਼ ਭਗਤੀ ਦੀ ਗੱਲ, ਜੇ ਕੁਛ ਜਜ਼ਬਾਤਾਂ ਦੀ ਗੱਲ, ਜੇ ਕੁਛ ਜੋਸ਼ ਖਰੋਸ਼ ਦੀ ਗੱਲ, ਤਾਂ ਲਾਜ਼ਮੀ ਹੈ ਤੇ ਮੇਰੇ ਜਿਹੜੇ ਚਿਹਰੇ ਦੇ ਲਿੰਬਸ ਨੇ ਉਹ ਹਰਕਤ ਕਰਨਗੇ, ਉਹ ਗੁੱਸੇ 'ਚ ਕੰਬਣਗੇ, ਸਭ ਕੁਛ ਹੋਊਗਾ। ਅੱਖਾਂ ਦੀ ਲਾਲੀ, ਅੱਖਾਂ ਦੇ ਡੋਰੇ ਲਾਲ ਹੋਣਗੇ, ਤਾਂ ਹੀ ਹੋਣਗੇ ਜੇ ਮੇਰਾ ਮਨ, ਦਿਲ, ਦਿਮਾਗ ਇਹ ਕਹੂਗਾ। ਤੇ ਪਹਿਲਾਂ ਮਨ, ਦਿਲ, ਦਿਮਾਗ ਖੇਡ ਖੇਡਦਾ, ਸਰੀਰ ਬਾਅਦ 'ਚ ਖੇਡਦਾ।
ਜੀ, ਪੋਸਟਰ ਸਰ ਬੜੇ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਗਿਆ, ਸਕੂਟਰ ਤੇ ਤੁਸੀਂ ਬੈਠੇ ਹੋਏ ਨਜ਼ਰ ਆ ਰਹੇ ਹੋ, ਫਿਲਮ ਨਸ਼ਾ ਦੇ ਵਿਰੁੱਧ ਹੈ, ਹਨਾ?
ਜੀ ਹਾਂਜੀ,
ਤੇ ਕੀ ਸੀਨ ਹੈ ਸਕੂਟਰ ਦਾ ਇਸ ਫਿਲਮ ਦੇ ਵਿੱਚ?
ਮੈਂ ਐਕਸਾਈਟਡ ਹਾਂ ਇਹ ਦੇਖ ਕੇ। ਮੇਰਾ ਸੁਪਨਾ, ਜਦੋਂ ਬੰਦਾ ਆਉਂਦਾ ਨਾ ਫਿਲਮ ਲਾਈਨ 'ਚ ਐਂਟਰੀ ਮਾਰਦਾ, ਤਾਂ ਐਂਟਰੀ ਇਹ ਹੁੰਦੀ ਹੈ ਕਿ ਮੈਂ ਹੀਰੋ ਬਣਨ ਚੱਲਿਆ ਬੰਬੇ ਨੂੰ। ਜਦੋਂ ਫਰੰਟੀਅਰ ਮੇਲ 'ਚ ਟਿਕਟ ਲੈ ਕੇ ਲੁਧਿਆਣਾ ਚੜ੍ਹਿਆ ਸੀ ਪਹਿਲੀ ਵਾਰੀ, ਉਦੋਂ ਹੀ ਸੁਪਨਾ ਲੈ ਕੇ ਚੜ੍ਹਿਆ ਸੀ ਕਿ ਮੈਂ ਹੀਰੋ ਬਣਨਾ ਹੈ। ਤੇ ਟੁਡੇ I am playing hero in this film. ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਰਜੀਵ ਦਾਸ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਅੱਛਾ, ਰੀਅਲ ਲਾਈਫ 'ਚ ਕਿੰਨਾ ਕੁ ਸਕੂਟਰ ਚਲਾਇਆ ਫਿਰ ਕਾਲਜ, ਸਕੂਲ ਟਾਈਮ?
ਸਕੂਟਰ ਮੈਂ ਬਹੁਤ ਚਲਾਇਆ ਹੋਇਆ ਬਹੁਤ, ਲੇਕਿਨ ਥੋੜ੍ਹੀ ਜਿਹੀ ਦਿੱਕਤ ਮੈਨੂੰ ਇਹ ਹੁਣ ਆਉਣ ਲੱਗ ਗਈ ਸੀ। ਮੈਂ ਥੋੜ੍ਹਾ ਐਂਗਜ਼ਾਇਟੀ ਦੀ ਸ਼ਿਕਾਇਤ ਹੋ ਗਈ ਸੀ, ਉਹ ਫਿਰ ਥੋੜ੍ਹਾ ਜਿਹਾ ਡਰ ਲੱਗਣ ਲੱਗ ਜਾਂਦਾ। ਵੱਡੀ ਉਮਰ ਹੋਵੇ, ਉਤੋਂ ਐਂਗਜ਼ਾਇਟੀ ਦਾ ਬੰਦਾ ਮਰੀਜ਼ ਰਹਿ ਚੁੱਕਿਆ ਹੋਵੇ, ਫਿਰ ਇਹੋ ਜਿਹੀ ਗੱਲਾਂ ਜ਼ਿਆਦਾਤਰ ਸਾਡੀ ਇੰਡਸਟਰੀ ਛੁਪਾਈਆਂ ਜਾਂਦੀਆਂ ਨੇ, ਪਰ ਮੈਂ ਸ਼ਰੇਆਮ ਕਹਿਣਾ ਕਿ ਹਾਂ, ਮੈਨੂੰ ਐਂਗਜ਼ਾਇਟੀ ਦੀ ਦਿੱਕਤ ਆ ਗਈ ਸੀ, ਉਸ ਕਰਕੇ ਹਾਈਟ 'ਤੇ ਜਾਣਾ ਜਾਂ ਡਰਾਈਵ ਕਰਨਾ, ਇਹ ਗੱਲਾਂ ਜਿਹੜੀਆਂ ਨੇ, ਜਾਂ ਕੋਈ ਤੁਸੀਂ ਬਲੱਡ ਸ਼ੈਡ ਦੇਖ ਲੈਣਾ, ਉਹਦੇ ਨਾਲ ਦੁਬਾਰਾ ਤੋਂ ਫਿਰ ਉਹ ਘਬਰਾਹਟ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਮੈਂ ਬਚ ਕੇ ਰਹਿਣਾ ਹੁੰਦਾ ਕਿ ਜਿੰਨੇ ਕੁ ਨਾਲ ਸਰਦਾ ਉਹਨੂੰ ਸਾਰ ਕੇ ਉਹ ਨਿਕਲ ਜਾਈਦਾ।
ਜਿੱਦਾਂ ਤੁਸੀਂ ਕਿਹਾ ਇੰਡਸਟਰੀ 'ਚ ਐਸੀਆਂ ਗੱਲਾਂ ਨੂੰ ਲੁਕਾਇਆ ਜਾਂਦਾ ਹੈ, ਮਗਰ ਤੁਸੀਂ ਸਰੇਆਮ ਦੱਸਦੇ ਹੋ।
ਤਾਂ ਲੁਕਾਇਆ ਜਾਂਦਾ ਹੈ।
ਕੀ ਵਜ੍ਹਾ ਹੋ ਸਕਦੀ ਕਿ ਇੰਡਸਟਰੀ ਦੇ ਬਾਕੀ ਆਰਟਿਸਟ ਇਹ ਸਭ ਨੂੰ ਲੁਕਾ ਕੇ ਰੱਖਦੇ, ਆਪਣੀ ਪਰਸਨਲ ਲਾਈਫ ਨੂੰ ਓਨਾ ਸੋਸ਼ਲਾਈਜ਼ ਨਹੀਂ ਕਰਦੇ?
ਡਰ ਹੁੰਦਾ ਹੈ
ਕਿਸ ਚੀਜ਼ ਦਾ?
ਮੈਂ ਆਊਟ ਤਾਂ ਨਹੀਂ ਹੋ ਜਾਊਂਗਾ।
ਨਹੀਂ।
ਮੈਨੂੰ ਇਸ ਗੱਲ ਦਾ ਡਰ ਨਹੀਂ ਕਿ ਮੈਂ ਆਊਟ ਨਹੀਂ ਹੋਊਂਗਾ। ਮੈਨੂੰ ਮੇਰੇ ਪ੍ਰੋਡਿਊਸਰ, ਡਾਇਰੈਕਟਰ ਤੇ ਮੇਰੇ ਦਰਸ਼ਕਾਂ ਤੇ ਬਹੁਤ ਕੌਨਫੀਡੈਂਸ ਹੈ। ਸਾਰੇ ਮੈਨੂੰ ਪਿਆਰ ਕਰਦੇ ਨੇ ਔਰ ਉਹ ਇਸ ਗੱਲ ਨੂੰ ਜੇ ਦਰਸ਼ਕ ਜਾਣਦੇ ਹੋਣ ਬਈ ਇਸ ਉਮਰ ਦੇ ਬੰਦੇ ਨੂੰ ਆਹ ਦਿੱਕਤ ਹੈ, ਫਿਰ ਵੀ ਕਰ ਰਿਹਾ ਹੈ, ਫਿਰ ਉਹ ਥੋੜ੍ਹੀ ਜ਼ਿਆਦਾ ਪਰਹੇਜ਼ ਕਰਨਗੇ।
ਬਿਲਕੁਲ।
ਹਾਂ, ਡਰੋ ਨਾ ਇਸ ਗੱਲੋਂ, ਪਤਾ ਹੋਣਾ ਤਾਂ ਹੋਣ ਦੀ ਕੋਈ ਗੱਲ ਨਹੀਂ। ਤੇ ਮੇਰੇ ਬਾਰੇ ਪਹਿਲਾਂ ਵੀ ਜਦੋਂ ਮੈਂ ਨਵਾਂ ਨਵਾਂ ਥੀਏਟਰ 'ਚੋਂ ਸੀਰੀਅਲ ਕਰਨੇ ਸ਼ੁਰੂ ਕੀਤੇ ਸੀ, ਅਸੀਂ ਖੁਦ ਹੀ ਸੀਰੀਅਲ ਕਰਦੇ ਸੀ ਜਦੋਂ ਮੈਨੂੰ ਇਹ ਦਿੱਕਤ ਸ਼ੁਰੂ ਹੋਈ ਸੀ, ਕਿਉਂਕਿ ਮੈਂ ਪੜ੍ਹਦਾ ਰਹਿੰਦਾ ਐਕਟਰ ਬਾਰੇ, ਦਲੀਪ ਸਾਹਿਬ ਬਾਰੇ ਵੀ ਪੜ੍ਹਿਆ ਮੈਂ, ਸ਼ਾਹਰੁਖ ਖਾਨ ਨੇ ਰੋਲ ਕੀਤਾ, ਉਹ ਅਜੇ ਦੇਵਗਨ ਨੇ ਭਗਤ ਸਿੰਘ ਦਾ ਕੀਤਾ, ਉਹ ਸਾਰਿਆਂ ਨੂੰ ਇਹ ਦਿੱਕਤਾਂ ਆਈਆਂ ਨੇ। ਜਦੋਂ ਅੰਦਰ ਨਾਲ ਘੁਲਣਾ ਪੈਂਦਾ, ਜਦੋਂ ਤੁਸੀਂ ਟ੍ਰੈਜਡੀ 'ਚ ਗੋਤੇ ਲਾਉਂਦੇ ਹੋ, ਉਦੋਂ ਲਾਜ਼ਮੀ ਹੈ ਉਹ ਤੁਹਾਡੀ ਬਾਡੀ, ਤੁਹਾਡਾ ਦਿਲ, ਦਿਮਾਗ ਸਫਰ ਕਰੂਗਾ। ਉਹ ਤੇ ਕਿਸੇ ਨਾ ਕਿਤੇ ਜਾ ਕੇ ਤੁਸੀਂ ਉਹ ਤੁਹਾਡਾ ਨੁਕਸਾਨ ਕਰ ਜਾਂਦਾ, ਫਿਜ਼ੀਕਲੀ ਬ੍ਰੇਨ ਨੂੰ ਵੀ ਨੁਕਸਾਨ ਕਰਦਾ, ਤੁਹਾਡੇ ਦਿਲ ਨੂੰ ਵੀ ਨੁਕਸਾਨ ਕਰਦਾ। ਸੋ ਉਹ ਮੈਂ ਇਹੋ ਜਿਹੇ ਸੀਰੀਅਲ ਕੀਤੇ ਔਰ ਖੁਦ ਲਿਖੇ। ਖੁਦ ਲਿਖਣ 'ਚ ਕੀ ਹੁੰਦਾ ਕਿ ਤੁਸੀਂ 15-20 ਕਰੈਕਟਰ ਨੇ, ਲੇਡੀਜ਼ ਦੇ ਦੁੱਖੜੇ ਨੇ, ਉਹ ਵੀ ਮੇਰੀ ਕਲਮ ਲਿਖਦੀ ਹੈ, ਆਪਦੇ ਦੁੱਖੜੇ ਨੇ ਉਹ ਵੀ ਲਿਖਦੀ ਹੈ। ਉਹ ਲਿਖਦੇ ਲਿਖਦੇ ਬੰਦਾ ਇਹ ਬਿਮਾਰੀ, ਇਹਨਾਂ ਇਹੋ ਜਿਹੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦਾ ਹੈ। ਪਰ ਉਹ ਤੋਂ ਬਾਹਰ ਆਉਣਾ ਕਿਵੇਂ ਹੈ, ਉਹ ਸਾਈਕੈਟ੍ਰਿਕ ਨੇ ਸਮਝਾ ਦਿੰਦੇ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਜਿਉਂ ਪਾਠ ਪੂਜਾ ਕਰੋ, ਧਿਆਨ ਲਗਾਓ, ਇਹ ਤੋਂ ਥੋੜ੍ਹਾ ਜਿਹਾ ਸੈਲਫ ਕੰਟਰੋਲ ਹੁੰਦਾ, ਕਿਉਂਕਿ ਡਾਕਟਰ ਇਹਨੂੰ ਬਿਮਾਰੀ ਨਹੀਂ ਮੰਨਦੇ।
ਜੀ।
ਸੋ ਮੈਂ ਉਹ ਤੋਂ ਬਾਹਰ ਹਾਂ, ਕਰ ਰਿਹਾ।
ਅੱਜ ਸਾਰਿਆਂ ਸਾਹਮਣੇ ਮਤਲਬ ਵਧੀਆ ਸੋਹਣਾ ਕੰਮ ਕਰ ਰਹੇ ਹੋ। ਅੱਛਾ, ਤੁਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਕੰਮ ਕੀਤਾ, ਬਹੁਤ ਸੋਹਣਾ ਨਾਮ ਕਮਾਇਆ ਇੰਡਸਟਰੀ ਦੇ ਵਿੱਚ, ਹਰ ਆਰਟਿਸਟ ਤੁਹਾਨੂੰ ਪਸੰਦ ਕਰਦਾ ਹੈ। ਤੇ sardar sohi ਜਦੋਂ ਅੱਜ ਆਪ ਇਕੱਲੇ ਬਹਿੰਦੇ ਤੇ ਕੀ ਸੋਚਦੇ, ਕਿਸ ਚੀਜ਼ ਦੀ ਘਾਟ ਮਹਿਸੂਸ ਹੁੰਦੀ ਹੈ?
ਇਸ ਵੇਲੇ ਘਾਟ ਜੇ ਫਿਰ ਉੱਥੇ ਪਰਮਾਤਮਾ ਤੇ ਚਲਾ ਜਾਂਦਾ ਬੰਦਾ। ਜੇ ਆਹੀ ਕੁਛ 10 ਕੁ ਸਾਲ ਪਹਿਲਾਂ ਹੋ ਜਾਂਦਾ ਜਦੋਂ ਸ਼ੁਰੂ ਹੋਇਆ ਮੇਰਾ, ਫਿਰ ਮੈਨੂੰ ਪਤਾ ਫਿਰ ਪੋਜੀਸ਼ਨ ਹੋਰ ਹੋਣੀ ਸੀ, ਫਿਰ ਮੈਨੂੰ ਹੋਰ ਚੈਲੰਜਿੰਗ ਰੋਲ ਮਿਲਣੇ ਸੀ, ਜਿਹੜੇ ਹੁਣ ਮੈਂ ਉਹਨਾਂ ਤੋਂ ਵਾਂਝਾ ਰਹਿ ਸਕਦਾ, ਕਿਉਂਕਿ ਕੁਛ ਇੱਕ ਕਰੈਕਟਰ ਇਹੋ ਜਿਹੇ ਹੁੰਦੇ ਨੇ। ਜੇ ਹੁਣ ਮੈਂ ਕਹਾਂ ਮੈਂ ਨੈਗੇਟਿਵ ਰੋਲ ਕਰਨਾ ਯਾਰ, ਮੈਂ ਫਲਾਣੇ ਸਟਾਰ ਦੇ ਨਾਲ ਜੇ ਟੱਕਰ ਲੈਂਦਾ ਨਾ, ਤਾਂ ਉਹ ਗੱਲਾਂ, ਉਹ ਫਿਜ਼ੀਕਲ ਤੁਹਾਡੀਆਂ ਇੱਕ ਇਨਹਿਬਿਸ਼ਨਸ ਹੋ ਜਾਂਦੀਆਂ ਨੇ, ਤੁਸੀਂ ਉਹ ਨਹੀਂ ਕਰ ਸਕਦੇ ਹੁੰਦੇ। ਤੁਸੀਂ ਕੁਰਸੀ 'ਤੇ ਬੈਠ ਕੇ ਬਹੁਤ ਘੈਂਟ ਵਿਲਨ ਬਣ ਸਕਦੇ ਹੋ, ਲੇਕਿਨ ਉਹ ਨੱਠਣ ਭੱਜਣ ਵਾਲਾ, ਘਸੁੰਨ ਮੁੱਕੀਆਂ ਵਾਲਾ ਉੱਥੋਂ ਹਾਂ ਨਹੀਂ, ਉਹ ਮੈਂ ਜਵਾਬ ਦੇ ਦੇਣਾ ਕਿ ਨਹੀਂ ਵੀ ਹੁਣ ਤੁਸੀਂ ਕਹੋ, ਮੈਨੂੰ ਕਹੋ ਘੋੜੇ 'ਤੇ ਬਹਿ ਜਾ, ਮੈਂ ਨਹੀਂ ਬਹਿੰਦਾ।
ਐਕਸ਼ਨ ਨਹੀਂ ਕਰ।
ਤੁਸੀਂ ਮੈਨੂੰ ਕਹੋ ਕਿ ਮੋਟਰ ਬਾਈਕ 'ਤੇ ਚੜ੍ਹ ਕੇ ਕੱਟ ਮਾਰ ਕੇ ਇੱਦਾਂ ਜਾਏਗਾ, ਨਹੀਂ ਮੈਂ ਨਹੀਂ ਜਾਂਦਾ। ਹੈਂ, ਉਹ ਗਿਆ ਪਹਿਲਾਂ ਹੀ ਕਹਿ ਦੇਈਦਾ ਕਿ ਹਾਂ, ਜਿੱਥੇ ਤੁਸੀਂ ਜਜ਼ਬਾਤਾਂ ਨਾਲ ਖੇਡਣਾ ਬੈਠਣਾ। ਮੇਰੀਆਂ ਅੱਖਾਂ ਉਨੀਆਂ ਸ਼ਾਰਪ ਨੇ, ਮੇਰੀ ਆਵਾਜ਼ ਉਸ ਤੋਂ ਵੀ ਤਕੜੀ ਹੈ, ਹਾਂ ਇਹਨਾਂ ਨਾਲ ਖੇਡਣਾ ਹੈ, ਮੈਂ ਕੋਈ ਵੀ ਰੋਲ ਕਰ ਸਕਦਾ।
ਜੀ।
ਜਿਹੜਾ ਇਹ ਇਸ ਤਰ੍ਹਾਂ ਦਾ ਉੱਥੇ ਥੋੜ੍ਹਾ ਆਪਾਂ ਪਹਿਲਾਂ ਹੀ ਕਹਿ ਦੇਈਦਾ, ਪਰਹੇਜ਼ ਕਰੇ।
ਪਹਿਲੇ ਪਰਹੇਜ਼ ਕਰ ਲਈਦਾ। ਅੱਛਾ, ਇਸ ਫਿਲਮ 'ਚ ਤੁਹਾਡਾ ਫੇਵਰੇਟ ਡਾਇਲੋਗ ਕਿਹੜਾ ਹੈ?
ਫੇਵਰੇਟ ਡਾਇਲੋਗ ਬਹੁਤ ਕੁਛ ਹੈ, ਲੇਕਿਨ ਇਹਦੇ 'ਚ ਇੱਕ ਤਕੀਆ ਕਲਾਮ ਬੜਾ ਸੋਹਣਾ ਦਿੱਤਾ ਮੈਨੂੰ, ਤੇ ਜਿਹੜਾ ਮੇਰੇ ਅਸਲ ਕਰੈਕਟਰ ਨੂੰ ਛੁਪਾਈ ਰੱਖਦਾ ਹੈ, ਉਹ ਬਹੁਤ ਵਧੀਆ। ਸੇਵਾਦਾਰ ਹਾਂ ਜੀ ਸੇਵਾਦਾਰ, ਜੋ ਕਹੋਗੇ ਤੁਹਾਡੇ ਵਾਸਤੇ ਹਾਜ਼ਰ ਹਾਂ ਜੀ। ਉਹ ਸਕੂਟਰ ਲਈ ਫਿਰਦਾ ਨਾਲ, ਉਹ ਸਹੁੰ ਵੀ ਬੜੀ ਪਿਆਰੀ ਖਾਂਦਾ ਆ, ਸਹੁੰ ਮੈਨੂੰ ਸਕੂਟਰ ਦੀ, ਸੇਵਾਦਾਰ ਹਾਂ ਜੀ ਸੇਵਾਦਾਰ। ਉਹ ਬਹੁਤ ਅੱਛਾ ਲੱਗਦਾ ਫਿਲਮ 'ਚ, ਜਗ੍ਹਾ ਜਗ੍ਹਾ 'ਤੇ ਕਈ ਥਾਂ 'ਤੇ ਇਸਤੇਮਾਲ ਕੀਤਾ, ਜਿਹੜਾ ਲੋਕਾਂ ਦੀ ਜ਼ੁਬਾਨ 'ਤੇ ਹੋਊਗਾ। ਜਦੋਂ ਦੋ ਚਾਰ ਵਾਰੀ ਹੋ ਗਿਆ, ਫਿਰ ਲੋਕ ਪਹਿਲਾਂ ਹੀ ਕਹਿਣਾ ਸ਼ੁਰੂ ਕਰ ਦਿੰਦੇ। ਕਈ ਵਾਰੀ ਜਦੋਂ ਇਹ ਇੱਦਾਂ ਹੱਥ ਜਾਣਗੇ, ਲੋਕ ਕਹਿਣਗੇ ਮੈਂ ਸੇਵਾਦਾਰ ਹਾਂ ਜੀ ਸੇਵਾਦਾਰ, ਉਹ ਅੱਛਾ ਲੱਗੂਗਾ।
ਜੀ।
ਬਾਕੀ ਤਾਂ ਬਹੁਤ ਕੁਛ ਹੈ।
ਜੀ, ਗਿੱਲ ਸਾਹਿਬ ਤੇ sardar sohi ਕਿੰਨਾ ਕੁ ਰਿਲੇਟ ਕਰਦੇ ਆ ਰੀਅਲ ਲਾਈਫ ਦੇ ਵਿੱਚ ਤੁਸੀਂ ਇਸ ਕਰੈਕਟਰ ਨੂੰ ਆਪਣੇ ਨਾਲ?
ਬਿਲਕੁਲ ਵੀ ਨਹੀਂ ਕਰਦੇ।
ਹਾਂ।
ਮੇਰੀ ਲਾਈਫ ਦੇ ਨੇੜੇ ਤੇੜੇ ਕੁਛ ਨਹੀਂ ਹੈਗਾ ਫਿਲਮ 'ਚ ਜਿਹੜਾ ਮੈਂ ਆਪ ਕਦੇ ਕੀਤਾ ਹੋਵੇ। ਹਾਂ, ਦੇਖੇ ਹੈਗੇ ਇਹੋ ਜਿਹੇ ਸ਼ੈਤਾਨ ਬੰਦੇ, ਇਹੋ ਜਿਹੇ ਤੇਜ਼ ਤਰਾੜ ਬੰਦੇ ਜਿਹੜੇ ਇੱਦਾਂ ਖੇਡ ਜਾਂਦੇ ਆ। ਤੋ ਕਈ ਵਾਰੀ ਸਾਨੂੰ ਐਕਟਰਸ ਨੂੰ ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਪਾਤਰ ਦੇਖੇ ਹੋਣ, ਅਸੀਂ ਇਮੇਜੀਨੇਸ਼ਨ ਨਾਲ ਵੀ ਬਹੁਤ ਖੇਡੀਦਾ। ਅਸੀਂ ਰਾਜੇ ਮਹਾਰਾਜੇ ਨਹੀਂ ਦੇਖੇ, ਲੇਕਿਨ ਕੋਈ ਮੈਨੂੰ ਰਾਜੇ ਦਾ ਰੋਲ ਦਿਓ, ਤੁਹਾਨੂੰ ਲੱਗੂਗਾ ਰਾਜਾ ਇਹੋ ਜਿਹਾ ਹੀ ਸੀਗਾ।
ਜੀ।
ਤਾਂ ਉਹ ਤਾਂ ਤੁਹਾਡੀ ਜਿਹੜੀ ਮਿਹਨਤ ਹੈ, ਇੰਨੇ ਸਾਲ ਥੀਏਟਰ ਚਲਾਏ ਨੇ, ਉਹ ਇੰਨੀ ਵਧੀਆ ਟ੍ਰੇਨਿੰਗ ਲਈ ਹੋਈ ਹੈ ਹਰਪਾਲ ਟਿਵਾਣਾ ਸਾਹਿਬ ਤੋਂ, ਨੀਨਾ ਮੈਡਮ ਤੋਂ, ਅਤੇ ਉਹ NSDM ਦੋਵੇਂ, ਉਸ ਕਪਲ ਕੋਲੋਂ ਮੈਂ 12 ਸਾਲ ਇਹੀ ਕੁਝ ਸਿੱਖਿਆ। 12 ਸਾਲ ਮੈਂ, ਰਾਂਝੇ ਨੇ ਕਹਿੰਦਾ ਮੱਝੀਆਂ ਚਰਾਈਆਂ ਸੀ, ਮੈਂ 12 ਸਾਲ ਉਸਤਾਦਾਂ ਦੇ ਹੁੱਕੇ ਭਰੇ ਨੇ ਜਿਹਨੂੰ ਕਹਿੰਦੇ ਆ, ਮੈਂ ਉਹ ਐਕਟਰ ਹਾਂ।
ਵਧੀਆ ਚਲਾਈਆਂ। ਹਮ।
ਗਿੱਲ ਸਾਹਿਬ, ਜਿੱਦਾਂ ਇਸ ਫਿਲਮ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਆਵਾਜ਼ ਚੁੱਕੀ ਗਈ ਹੈ, ਹਨਾ, ਤੇ ਪੰਜਾਬ ਦੇ ਵਿੱਚ ਮਾਵਾਂ ਆਪਣੇ ਪੁੱਤਾਂ ਨੂੰ ਬਚਾਉਣ ਦੇ ਲਈ ਇਸੇ ਚੱਕਰ 'ਚ ਬਾਹਰ ਭੇਜਦੀਆਂ, ਇੰਨੀ ਇੰਨੀ ਪੜ੍ਹਾਈਆਂ ਕਰਕੇ ਆਪਣੇ ਪੰਜਾਬ 'ਚ ਜਦੋਂ ਉਹਨਾਂ ਨੂੰ ਕੰਮ ਨਹੀਂ ਮਿਲਦਾ ਤੇ ਉਹ ਵਿਦੇਸ਼ਾਂ 'ਚ ਜਾਂਦੇ ਆ, ਤੇ ਇਹ ਸਾਰਾ ਕੁਝ ਇਸ ਫਿਲਮ ਦੇ ਵਿੱਚ ਅਜਿਹਾ ਕੁਝ ਦੇਖਣ ਨੂੰ ਮਿਲੇਗਾ?
ਮਿਲੇਗਾ, ਮਿਲੇਗਾ। ਇਹ ਫਿਲਮ ਲਾਜ਼ਮੀ ਜਿਹੜੇ ਸਾਡੀ ਆਡੀਅੰਸ ਨੌਜਵਾਨ ਆਉਣਗੇ, ਉਹਨਾਂ ਦੀ ਸੋਚ ਨੂੰ ਬਹੁਤ ਹੱਦ ਤੱਕ ਝਟਕਾ ਦੇਊ, ਉਹਨਾਂ ਨੂੰ ਹਲੂਣੂ ਕਿ ਬਈ ਇਹ ਜੋ ਕਰ ਰਹੇ ਹਾਂ ਇਹ ਗਲਤ ਕਰ ਰਹੇ ਹਾਂ, ਤੇ ਛੱਡਣਗੇ ਵੀ, ਬਾਹਰ ਨਿਕਲਦੇ ਕੰਨਾਂ ਨੂੰ ਹੱਥ ਵੀ ਲਾਉਣਗੇ ਕਿ ਨਹੀਂ, ਅਸੀਂ ਗਲਤ ਸੀਗੇ। ਤੋ ਇਹ ਕੋਸ਼ਿਸ਼ ਹੈ ਇਸ ਫਿਲਮ 'ਚ।
ਤੁਹਾਨੂੰ ਲੱਗਦਾ ਹੈ ਕਿ ਇੱਦਾਂ ਦੇ ਮੁੱਦਿਆਂ ਤੇ ਫਿਲਮ ਹੋਰ ਬਣਨੀ ਚਾਹੀਦੀ ਹੈ, ਆਪਣੀ ਇੰਡਸਟਰੀ ਨੂੰ ਹੋਰ ਮਤਲਬ ਵੱਖਰੇ ਵੱਖਰੇ ਪੰਜਾਬ ਦੇ ਮੁੱਦੇ ਦਿਖਾਣੇ ਚਾਹੀਦੇ ਆ ਫਿਲਮਾਂ ਦੇ ਵਿੱਚ?
ਲਾਜ਼ਮੀ ਹੈ। ਸਾਡਾ ਪੰਜਾਬ ਤਾਂ ਬਹੁਤ ਡੋਲਿਆ ਹੋਇਆ, ਬਹੁਤ ਕੁਝ ਕਰਨ ਵਾਲਾ ਹੈ। ਇਕੱਲੇ ਨਸ਼ਿਆਂ ਦੀ ਗੱਲ ਨਹੀਂ, ਨਸ਼ੇ ਬਹੁਤ ਮਾਰੂ ਸਾਬਤ ਹੋ ਰਹੇ ਨੇ, ਲੇਕਿਨ ਹੋਰ ਬਹੁਤ ਊਣਤਾਈਆਂ ਨੇ। ਤੁਸੀਂ ਸਾਡੀ ਵਿੱਦਿਆ ਨੂੰ ਲੈ ਲਓ। ਮੈਂ ਪਹਿਲਾਂ ਹੀ ਬੋਲ ਚੁੱਕਿਆ ਇਸ ਗੱਲ 'ਤੇ ਕਿ ਸਾਡੇ ਯੂਥ ਚੋਂ, ਸਾਡੇ ਚੋਂ ਮਾਪਿਆਂ ਦੇ ਗਲ ਘੁੱਟ ਕੇ ਮਾਰ ਦਿੰਦੇ ਜੇ ਨਸ਼ਾ ਨਹੀਂ ਮਿਲਦਾ। ਜੇ ਉਹ ਬੱਚੇ ਜਿਹੜੇ ਇਸ ਤਰ੍ਹਾਂ ਦੇ ਬਣਦੇ ਆ ਜਾਂ ਅੱਗੇ ਵੀ ਇਨ ਫਿਊਚਰ, ਮੈਨੂੰ ਜਿਹੜਾ ਪੰਜਾਬ ਦਾ ਭਵਿੱਖ ਬਹੁਤ ਗੰਧਲਾ ਧੁੰਦਲਾ ਦਿਸਦਾ ਇਸ ਕਰਕੇ ਸਾਡੀ ਨਾ ਜਿਹੜਾ ਸਿਸਟਮ ਹੈ ਐਜੂਕੇਸ਼ਨ ਦਾ, ਇਹ ਗੜਬੜਾ ਗਿਆ। ਜਦੋਂ ਦੇ ਉਹ ਸਕਾਈ ਸਕ੍ਰੇਪਰ 'ਚ ਪੜ੍ਹਾਉਣ ਲੱਗ ਗਏ ਨਾ, ਜਦੋਂ 25-25 ਏਕੜ ਦੀ ਯੂਨੀਵਰਸਿਟੀ ਹਰ ਥਾਂ 'ਤੇ ਖੁੱਲ੍ਹੀਆਂ ਪਈਆਂ ਨੇ। ਅੱਗੇ ਕੀ ਸਾਡੇ ਪੰਜਾਬ 'ਚ ਜਿਹੜੇ ਜੀਨੀਅਸ ਲੋਕ ਬੈਠੇ ਨੇ ਜਾਂ ਸਾਡੇ ਜਿੰਨੇ ਨੇਤਾ ਲਾਲ ਬਹਾਦਰ ਸ਼ਾਸਤਰੀ ਵਰਗੇ ਹੋਏ ਨੇ ਇੱਥੇ, ਕਿਸੇ ਕਿਸੇ ਦਾ ਵੀ ਨਾਂ ਲੈ ਲਓ ਪੁਰਾਣਿਆਂ ਚੋਂ, ਉਹ ਸਾਰੇ ਗੌਰਮੈਂਟ ਸਕੂਲਾਂ ਦੇ ਪੜ੍ਹੇ ਹੋਏ ਬੰਦੇ। ਉਦੋਂ ਪੜ੍ਹਾਈ ਕਿਵੇਂ ਕਰਦੇ ਸੀ? ਤੇ ਹੁਣ ਤੁਸੀਂ 2-2.5 ਸਾਲ ਦੇ ਬੱਚੇ ਨੂੰ ਪਲੇਇੰਗ ਸਕੂਲ 'ਚ ਭੇਜ ਦਿੰਦੇ ਆ। ਜਿਹੜੀ ਮਾਂ ਦੀ ਮਮਤਾ ਹੈ, ਮਾਂ ਨੇ ਬੱਚਿਆਂ ਨੂੰ ਵਾਰ-ਵਾਰ ਮੱਥੇ ਚੁੰਮਣੇ, ਉਹਨਾਂ ਨਾਲ ਪਿਆਰ ਕਰਨੇ, ਉਹਨਾਂ ਨਾਲ ਤੋਤਲੀਆਂ ਗੱਲਾਂ ਕਰਨੀਆਂ, ਉਹ ਗੱਲਾਂ ਉਹ ਤਾਂ ਸਾਰੀਆਂ ਬਚਪਨ ਤਾਂ ਖੋਹ ਲਿਆ ਬੱਚਿਆਂ ਦਾ। ਮੈਨੂੰ ਇਹ ਲੱਗਦਾ ਕਦੇ ਕਈ ਮਾਵਾਂ ਆਪਣੀ ਸੁਵਿਧਾ ਵਾਸਤੇ ਬੱਚਿਆਂ ਨੂੰ ਭੇਜਦੀਆਂ ਨੇ ਕਿ ਚਲੋ ਜਿਹੜਾ ਸਿੱਖੂ ਸਿੱਖੂ, ਪਰ ਅਸੀਂ ਉਹ 2, 2.5, 3 ਘੰਟੇ, 4 ਘੰਟੇ ਜਿਹੜੀ ਜਿੰਨੀ ਦੇਰ ਸਕੂਲ 'ਚ ਰਹੂ, ਉਹ ਸਾਨੂੰ ਬੱਚਾ ਸੰਭਾਲਣਾ ਨਹੀਂ ਪਊ, ਆਪੇ ਸਾਂਭਣਗੀਆਂ ਟੀਚਰਾਂ, ਅਸੀਂ ਆਪਣੇ ਘਰ ਦੇ ਕੰਮ ਕਰਾਂਗੀਆਂ ਜਾਂ ਟੀਵੀ ਦੇਖਾਂਗੀਆਂ ਜਾਂ ਸੀਰੀਅਲ ਦੇਖਾਂਗੀਆਂ ਬੈਠ ਕੇ ਆਰਾਮ ਨਾਲ, ਬੱਚੇ ਦੇਖਣ ਨਹੀਂ ਦਿੰਦੇ। ਉਹ ਚੀਜ਼ ਜਿਹੜੀ ਹੈ ਨਾ, ਉਹ ਬਹੁਤ ਖਤਰਨਾਕ ਹੈ। ਉਹ ਉਹਨਾਂ ਨੂੰ ਪੈਸਾ ਬਣਾਉਣ 'ਤੇ ਪਈ ਹੋਈ ਹੈ। ਹੁਣ ਜਦੋਂ ਕਰੋਨਾ ਕਾਲ ਆ ਲੰਘਿਆ, ਕਰੋਨਾ ਦੇ ਵਿੱਚ ਬੱਸਾਂ ਦੇ ਕਿਰਾਏ ਲੈਣੇ ਨਹੀਂ ਛੱਡੇ ਉਹਨਾਂ ਨੇ। ਘਰ ਹਰ ਰੋਜ਼ ਦੋ ਦੋ ਚਾਰ ਚਾਰ ਵਾਰੀ ਫੋਨ ਆਉਂਦੇ ਸੀ ਕਾਲਜ ਚੋਂ ਕਿ ਤੁਸੀਂ ਫੀਸ ਦਿਓ ਜੀ, ਫੀਸ ਭਰੋ ਉਹਦੀ ਜਿਹੜੀ ਬੱਚਿਆਂ ਨੂੰ ਚੱਕਣ ਵਾਲੀ ਵੈਨ ਹੈ, ਉਹਨਾਂ ਦੇ ਡਰਾਈਵਰਾਂ ਦੇ ਪੈਸੇ ਦੇਣੇ ਨੇ ਅਸੀਂ। ਉਹ ਮਤਲਬ ਕਰੋੜਾਂ ਰੁਪਈਏ ਕਮਾ ਕੇ ਲਹੂ ਚੂਸ ਕੇ ਗਰੀਬਾਂ ਦਾ, ਗਰੀਬ ਅਮੀਰ ਤਾਂ ਨਹੀਂ ਪਰਵਾਹ ਕਰਦੇ, ਜਿਹੜੇ ਗਰੀਬ ਹੁੰਦੇ ਨੇ ਉਹ ਇਸ ਲਾਲਚ ਨੂੰ ਪੜ੍ਹਨ ਲਾਉਂਦੇ ਨੇ ਵੀ ਚਲੋ ਪੈਸੇ ਇਕੱਠੇ ਇਕੱਠੇ ਕਰਕੇ ਅਸੀਂ ਬੱਚੇ ਨੂੰ ਵਧੀਆ ਸਿੱਖਿਆ ਦੇ ਕੇ ਅਫਸਰ ਬਣਾਈਏ, ਚਲ ਬਾਹਰ ਕੱਢ ਦਈਏ। ਇਹ ਵੀ ਬੜਾ ਵੱਡਾ ਲਾਲਚ ਜਾਗਿਆ ਹੋਇਆ ਅੱਜ ਕੱਲ੍ਹ, ਬਾਹਰ ਕੱਢਣ ਦਾ, ਬੱਚਿਆਂ ਨੂੰ ਬਾਹਰ ਭੇਜ ਦਈਏ। ਸੋ ਉਹ ਉਹਨਾਂ ਸੰਸਕਾਰਾਂ ਤੋਂ ਵਾਂਝੇ ਰਹਿ ਕੇ ਜਿਹੜੀ ਵਿੱਦਿਆ ਲੈਣੀ ਹੈ, ਕੁਛ ਨਹੀਂ, ਕੋਈ ਕੀਮਤ ਨਹੀਂ ਉਹਦੀ। ਉਹਨੇ ਪੜ੍ਹ ਲਿਖ ਕੇ ਕਿਸੇ ਨੂੰ ਨਹੀਂ ਪੁੱਛਣਾ, ਮਾਪਿਆਂ ਵੱਲ ਮੁੜ ਕੇ ਦੇਖਣਾ ਵੀ ਨਹੀਂ। ਜਿਹੜੇ ਇਹੋ ਜਿਹੇ ਸਕੂਲਾਂ 'ਚ ਪੜ੍ਹਦੇ ਨੇ, ਉੱਥੇ ਸਾਡੀ ਮਾਂ ਬੋਲੀ ਦਾ ਵੀ ਗਲ ਘੁੱਟਿਆ ਜਾ ਰਿਹਾ। ਜੇ ਕੋਈ ਬੱਚਾ ਜਿਹੜੇ ਇਹ ਸਕੂਲ ਨੇ, ਹਾਂ, ਉਹਨਾਂ ਦੇ ਵਿੱਚ ਫਾਈਨ ਹੁੰਦੇ ਨੇ ਜੇ ਕੋਈ ਪੰਜਾਬੀ ਬੋਲਦਾ ਬੱਚਾ।
Private school,
ਕਿਉਂ ਬਈ? ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ? ਸਾਡੀ ਪੰਜਾਬੀ ਮਾਤਰ ਭਾਸ਼ਾ ਜਿਹੜੀ, ਉਹਦਾ ਗਲ ਘੁੱਟਿਆ ਜਾ ਰਿਹਾ। ਇਹ ਮੈਂ ਇਹਦੇ ਡੈਡਲੀ ਅਗੇਂਸਟ ਹਾਂ। ਮੈਂ ਸਰਕਾਰ ਕੋਲੇ ਵੀ ਗੱਲ ਕਰੂੰਗਾ, ਲਾਜ਼ਮੀ ਹੈ। ਮਾਨ ਸਾਹਿਬ ਸਾਡੇ ਕਲਾਕਾਰ ਭਰਾ ਸੀਐਮ ਬਣੇ ਨੇ, ਇਹ ਗੱਲ ਕਰਾਂਗੇ ਵੀ ਸਕੂਲਾਂ 'ਚ ਘੱਟੋ ਘੱਟ ਇਹ ਚੀਜ਼ ਦੂਰ ਕਰੋ, ਪੰਜਾਬੀ ਉੱਥੇ ਰੱਖੋ, ਇੱਕ ਸਬਜੈਕਟ ਪੰਜਾਬੀ ਮਸਟ ਹੋਣੀ ਚਾਹੀਦੀ ਹੈ ਸਾਡੇ ਸਕੂਲਾਂ ਵਿੱਚੋਂ। ਪੰਜਾਬੀ ਕਿਉਂ ਗਾਇਬ ਕਰਤੀ? ਜੇ ਕਿਸੇ ਕੌਮ ਨੂੰ ਮਾਰਨਾ ਹੈ, ਉਹਦੀ ਮਾਤਰ ਭਾਸ਼ਾ ਮਾਰ ਦਿਓ। ਹਾਂ, ਸਾਡੀ ਕੌਮ ਤਾਂ ਖਤਮ ਹੋ ਜੂਗੀ ਪੰਜਾਬੀਅਤ। ਸੋ
ਮਤਲਬ ਬਹੁਤ ਸਾਰੇ ਐਸੇ ਮੁੱਦੇ ਵੀ ਫਿਲਮ ਸਾਨੂੰ ਕਿਤੇ ਨਾ ਕਿਤੇ
ਬੜੇ ਕੁਝ ਨੇ ਇਹਨਾਂ ਤੇ, ਬਹੁਤ ਮੁੱਦਿਆਂ ਤੇ ਫਿਲਮਾਂ ਬਣ ਸਕਦੀਆਂ ਨੇ ਹੋਰ।
ਜੀ।
ਇਹੋ ਜਿਹੇ ਮੁੱਦੇ ਤੇ ਇੱਕ ਸਿੱਧੀ ਫਿਲਮ ਹੀ ਇਸ ਮੁੱਦੇ ਤੇ ਬਣਨੀ ਚਾਹੀਦੀ ਹੈ ਕਿ ਪੰਜਾਬੀ ਮਾਂ ਬੋਲੀ ਨੂੰ ਕਿਵੇਂ ਬਚਾਇਆ ਜਾ ਸਕਦਾ ਹੈ।
ਜੀ, ਤੇ ਆਪਣੀ ਫਿਲਮ ਨੂੰ ਲੈ ਕੇ, ਗਿੱਲ ਸਾਹਿਬ ਸਕੂਟਰ ਵਾਲੇ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ ਦੇ ਵਿੱਚ ਆਡੀਅੰਸ ਨੂੰ?
ਮੈਸੇਜ ਤਾਂ ਆਡੀਅੰਸ ਨੂੰ ਕੀ ਦੇਣਾ, ਬੇਨਤੀ ਕਰਾਂਗੇ ਆਡੀਅੰਸ ਨੂੰ ਕਿ ਬਈ ਜੇ ਥੋੜ੍ਹੀ ਜਿਹੀ ਤੁਹਾਡੇ ਅੰਦਰ ਰੂਹ ਪੰਜਾਬ ਵਾਸਤੇ ਤੜਪ ਰਹੀ ਹੈ, ਸਾਡਾ ਪੰਜਾਬ ਕਿਹੋ ਜਿਹੇ ਹਾਲਾਤਾਂ 'ਚ ਗੁਜ਼ਰ ਰਿਹਾ, ਤਾਂ ਪਲੀਜ਼ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਬਜ਼ੁਰਗਾਂ ਨੂੰ ਲੈ ਕੇ ਤੁਸੀਂ ਇਹ ਸਾਡੀ ਫਿਲਮ ਗਿੱਲ ਸਾਹਿਬ ਸਕੂਟਰ ਵਾਲੇ ਮਸਟ, ਪੱਕਾ 100% ਬਣਾ ਸ਼ੋਰ ਕਰ ਲਓ ਕਿ ਸਾਰੇ ਬੱਚਿਆਂ ਨੂੰ ਲੈ ਕੇ ਅਸੀਂ ਇਹ ਫਿਲਮ ਦੇਖਣ ਜ਼ਰੂਰ ਜਾਣਾ ਹੈ 19 ਮਈ ਨੂੰ, ਤਾਂ ਕਿ ਸਾਡੇ ਬੱਚੇ ਸੁਧਰ ਸਕਣ, ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਦਾ ਕੋਹੜ ਆ ਜਿਹੜਾ, ਉਹ ਸਾਡੇ ਬੱਚਿਆਂ ਨੂੰ ਲੈ ਡੁੱਬੂਗਾ। ਅਸੀਂ ਉਹਨਾਂ ਨੂੰ ਡੁੱਬਣ ਤੋਂ ਬਚਾਈਏ ਆਹ ਫਿਲਮ ਦੇਖ ਕੇ।
Thank you so much.